ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਆਪਾਂ ਗਏ ਸੀਗੇ ਹਨਾ, ਆਪਣੇ ਮਤਲਬ ਇੱਥੇ ਮਾਸਟਰਾਂ ਦੇ ਹੈਗੇ, ਉਹਨਾਂ ਦੇ ਮਤਲਬ ਪਾਠ ਦਾ ਭੋਗ ਸੀਗਾ। ਸੁਬਾਹ ਮੈਂ ਤੇ ਬੀਬੀ ਗਏ ਸੀ, ਇਸ ਕਰਕੇ ਮੈਂ ਆਹ ਸੂਟ ਪਾ ਰੱਖਿਆ ਸੀਗਾ ਤੇ ਆਪਾਂ ਪਾਠ ਦੇ ਭੋਗ ਤੇ ਗਏ ਸੀਗੇ। ਤੇ ਵੀਡੀਓ ਬਣਾਉਣ ਨੂੰ ਜੀ ਨਹੀਂ ਕਰਦਾ ਜੀ। ਇੱਕ ਤਾਂ ਸਾਡੇ ਹੁਣ ਆਏ ਨਾ ਮਰਗ ਹੋ ਗਈ, ਪੰਡਤਾਂ ਦੇ ਹੈ ਵੀ ਮਤਲਬ ਬਿਲਕੁਲ ਨੇੜੇ ਘਰ ਰਹਿ ਜਾਂਦਾ, ਪੰਜ ਛੇ ਘਰ ਛੱਡ ਕੇ, ਤੇ ਜਮਾ ਰੋਡ ਤੇ ਉਹਨਾਂ ਦਾ ਘਰ ਹੈ ਨਾ। ਉਹਨਾਂ ਦੀ ਗੁੜੀਆ ਦੀ ਡੈਥ ਹੋ ਗਈ ਵਿਚਾਰੀ ਦੀ, ਤੇ 13 ਕੁ ਸਾਲ ਦਾ ਬੇਟਾ ਉਹਨਾਂ ਦਾ ਹਨਾ। ਵੀ ਵੀਡੀਓ ਬਣਾਉਣ ਨੂੰ ਜੀ ਜਿਹਾ ਹੀ ਨਹੀਂ ਕਰਦਾ ਵੀ ਕਿਵੇਂ ਬਣਾਈਏ ਹਨਾ। ਤੇ ਬਾਕੀ ਤੁਹਾਨੂੰ ਪਤਾ ਇੱਕ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਹਨਾ, ਮਨ ਬਿਲਕੁਲ ਵੀ ਉਦਾਸ ਹੈ ਜਮਾ। ਤੇ ਉਧਰੋਂ ਹਨਾ ਇਹ ਗੁੜੀਆ ਦੀ ਮੌਤ ਹੋ ਗਈ ਵਿਚਾਰੀ ਦੀ, 13 ਸਾਲ ਦਾ ਬੇਟਾ ਹੈ ਵਿਚਾਰੀ ਦੇ, ਕੀ ਉਮਰ ਆ ਸੀਗੀ ਹਨਾ, ਡੈਥ ਹੋ ਗਈ ਵਿਚਾਰੀ ਦੀ ਉਹਦੀ। ਉਹਦਾ ਕਰਕੇ ਸਾਰੀ ਗਲੀ ਗਵਾਂਢ 'ਚ ਸਾਡੇ ਤਾਂ ਮੈਨੂੰ ਲੱਗਦਾ ਕਿਸੇ ਦੀ ਰੋਟੀ ਪੱਕਦੀ ਹੋਣੀ ਹੈ ਵੀ ਸਾਰੇ ਪੰਡਤਾਂ ਦੇ ਘਰ ਰਹਿ ਗਏ ਨਾ ਆਪਣੇ, ਇੱਕ ਦੋ ਆਪਣੇ ਘਰ ਰਹਿ ਗਏ ਜ਼ਿਮੀਂਦਾਰਾਂ ਦੇ। ਉਹਦਾ ਕਰਕੇ ਵੀ ਬਹੁਤ ਐਂ ਲੱਗੀ ਜਾਂਦਾ ਹਨਾ ਵੀ ਇਨਸਾਨ ਦਾ ਕੋਈ ਪਤਾ ਨਹੀਂ ਹਨਾ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਹੈਗਾ। ਤੇ ਵੀ ਮੈਂ ਕਹਿੰਦੀ ਹਾਂ ਵੀ ਜ਼ਿੰਦਗੀ ਜਿਉਂ ਲੈਣੀ ਚਾਹੀਦੀ ਹੈ, ਵੀ ਜਿੰਨੀ ਵੀ ਜ਼ਿੰਦਗੀ ਹੈਗੀ ਹੈ, ਵੀ ਉਹ ਵਿਚਾਰੀ ਨੂੰ ਕਿਹੜਾ ਪਤਾ ਸੀ ਹਨਾ ਵੀ 13 ਸਾਲ ਦਾ ਮੁੰਡਾ ਛੱਡ ਕੇ ਵਿਚਾਰੀ ਹਨਾ ਤੇ ਜੱਗ ਤੋਂ ਤੁਰ ਗਈ। ਤੇ ਹਜੇ ਵਿਚਾਰੀ ਦੀ ਡੈੱਡ ਬੋਡੀ ਨਹੀਂ ਲੈ ਕੇ ਆਏ, ਕਹਿੰਦੇ ਸੀ ਵੀ ਇੱਥੇ ਹੀ ਕਰਨਗੇ, ਪੇਕੇ ਹੀ ਸੰਸਕਾਰ ਕਰਨਗੇ। ਕੋਈ ਸ਼ਹੀਦੀ ਦਿਹਾੜੇ ਆ ਜੀ, ਜਿਵੇਂ ਹੁਣ 22 ਦਸੰਬਰ ਹੋ ਗਈ, ਅੱਜ 8 ਪੋਹ ਹੋ ਗਿਆ ਹਨਾ। ਤੇ ਅੱਜ ਦੇ ਦਿਨ ਸਰਸਾ ਨਦੀ ਤੇ ਹਨਾ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਪੈ ਗਿਆ ਸੀਗਾ। ਤੇ ਫਿਰ ਹਨਾ ਵਿਛੋੜਾ ਪਏ ਬਾਅਦ ਇਹੋ ਜਿਹਾ ਨਮਕ ਹਲਾਲ ਹਨਾ, ਇਹੋ ਜਿਹਾ ਨੀਚ ਇਨਸਾਨ ਹਨਾ, ਕਹਿ ਸਕਦੇ ਹਾਂ ਆਪਣੀ ਅੱਜ ਦੀ ਭਾਸ਼ਾ 'ਚ ਗੰਗੂ ਟੱਕਰਿਆ ਸੀ ਮਾਤਾ ਗੁਜਰੀ ਜੀ ਨੂੰ ਹਨਾ, ਜਿਹਨੇ ਨਾਲੇ ਮਾਤਾ ਜੀ ਦੀਆਂ ਹਨਾ ਘਰੇ ਰੱਖਿਆ, ਨਾਲੇ ਮਾਤਾ ਜੀ ਦੀਆਂ ਮੋਹਰਾਂ ਰੱਖ ਲਈਆਂ ਹਨਾ, ਤਾਂ ਵੀ ਉਹਨੇ ਨਮਕ ਹਲਾਲੀ ਕਰੀ। 26 ਸਾਲ ਕਹਿੰਦੇ ਮਾਤਾ ਜੀ ਦੇ ਘਰੇ ਹਨਾ ਉਹਨਾਂ ਦਾ ਨਮਕ ਖਾਧਾ। ਤੇ ਕਹਿੰਦੇ ਹੁੰਦੇ ਦੇਖੋ ਹਨਾ, ਨਾਲੇ ਮੋਹਰਾਂ ਰੱਖ ਗਿਆ, ਨਾਲੇ ਹਨਾ ਨਮਕ ਹਲਾਲੀ ਕਰ ਗਿਆ। ਤੇ ਇਹ ਚੀਜ਼ ਵੀ ਹਨਾ ਸੋਚ ਸੋਚ ਕੇ ਬੱਚੇ ਵੀ ਇਹ ਚੀਜ਼ ਦਾ ਜਵਾਕਾਂ ਤੇ ਵੀ ਬੜਾ ਹਨਾ, ਉਹ ਜਦੋਂ ਸੁਬਾਹ ਗੁਰਬਾਣੀ ਲਾਉਣੀ ਹੈ, ਉਹੀ ਚੀਜ਼ ਹਨਾ ਸਾਹਿਬਜ਼ਾਦਿਆਂ ਦੇ ਬਾਰੇ ਸਾਰੀ ਚੀਜ਼ ਦੱਸੀ ਜਾਂਦੀ ਹੈ। ਤੇ ਬੱਚੇ ਇਹ ਚੀਜ਼ ਹਨਾ ਐਂ ਕਹਿੰਦੇ, "ਮੰਮੀ ਹਾਏ, ਕਿੱਡੇ ਸੋਹਣੇ ਸੋਹਣੇ ਸਾਹਿਬਜ਼ਾਦੇ ਸੀ" ਹਨਾ। ਤੇ ਫਿਰ ਬੱਚਿਆਂ ਨੂੰ ਸਮਝਾਇਆ ਜਾਂਦਾ ਵੀ ਹਨਾ ਵੀ ਆਪਣੇ ਦੇਸ਼ ਵਾਸਤੇ ਹਨਾ ਕੁਰਬਾਨੀਆਂ ਕਰ ਗਏ ਹਨਾ ਸਾਹਿਬਜ਼ਾਦੇ, ਚਾਰ ਪੁੱਤ ਵਾਰ ਤੇ ਗੁਰੂ ਗੋਬਿੰਦ ਸਿੰਘ ਜੀ ਨੇ। ਤੇ ਕਹਿੰਦੇ ਹੁੰਦੇ ਆ ਮਾਤਾ ਗੁਜਰੀ ਦਾ ਵਿਛੋੜਾ ਹਨਾ। ਤੇ ਇਹ ਬਸ ਹਨਾ ਜਿਹੜੇ ਪੋਹ ਦੇ ਮਹੀਨੇ ਹੁੰਦੇ ਆ ਤੇ ਮਨ ਉਦਾਸ ਹੋ ਜਾਂਦਾ ਇੱਥੇ ਆ ਕੇ। ਤੇ ਚਲੋ ਫਿਰ ਵੀ ਸੋਚਿਆ ਨਾ ਵੀ ਚਲੋ ਬਲੌਗ ਤਾਂ ਕੁਛ ਨਾ ਕੁਛ ਬਣਾਈਏ ਆਪਾਂ ਹਨਾ, ਇਹ ਵੀ ਆਪਣਾ ਕੰਮ ਹੈ, ਇਹ ਨਹੀਂ ਛੱਡ ਸਕਦੇ। ਪਰ ਸਾਹਿਬਜ਼ਾਦਿਆਂ ਜੀ ਨੂੰ ਹਨਾ ਚਾਰਾਂ ਸਾਹਿਬਜ਼ਾਦਿਆਂ ਨੂੰ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੂੰ ਕੋਟੀ ਕੋਟੀ ਪ੍ਰਣਾਮ ਉਹਨਾਂ ਨੂੰ, ਤੇ ਉਹਨਾਂ ਦੇ ਅੱਗੇ ਆਈਂ ਆਪਣਾ ਸਿਰ ਝੁਕਦਾ ਰਹੂਗਾ ਤੇ ਸੱਚੇ ਦਿਲੋਂ ਉਹਨਾਂ ਨੂੰ ਪ੍ਰਣਾਮ। ਤੇ ਬੱਚਿਆਂ ਨੂੰ ਇਹੀ ਸਿੱਖਿਆ ਦਿੰਦੇ ਆ ਵੀ ਹਨਾ ਉਹਨਾਂ ਦੇ ਜਿਵੇਂ ਉਹ ਆਪਣੇ ਦੇਸ਼ ਵਾਸਤੇ ਸਾਹਿਬਜ਼ਾਦੇ ਹਨਾ ਕੁਰਬਾਨੀਆਂ ਕਰ ਗਏ, ਆਪਦਾ ਪਰਿਵਾਰ ਪੁੱਤ ਵਾਰ ਗਏ ਹਨਾ ਗੁਰੂ ਗੋਬਿੰਦ ਸਿੰਘ ਜੀ, ਵੀ ਉਸੇ ਤਰ੍ਹਾਂ ਹੀ ਮੈਂ ਕਹਿਣੀ ਹੈ ਵੀ ਤੁਸੀਂ ਵੀ ਹਨਾ ਸੱਚ ਦਾ ਸਾਥ ਦਿਓ। ਉਹਨਾਂ ਨੇ ਸੱਚ ਦਾ ਸਾਥ ਦਿੱਤਾ, ਮੁਗਲਾਂ ਦੇ ਅੱਗੇ ਝੁਕੇ ਨਹੀਂ ਹਨਾ। ਛੋਟੇ ਛੋਟੇ ਬੱਚੇ ਉਹ ਨਾ ਸਾਹਿਬਜ਼ਾਦੇ ਝੁਕੇ ਨਹੀਂ ਮੁਗਲਾਂ ਦੇ ਅੱਗੇ। ਇਹ ਚੀਜ਼ ਦੇਖ ਕੇ ਜਨੂੰਨ ਸੀ ਹਨਾ ਕਿੰਨਾ ਉਹਨਾਂ ਦੇ। ਉਹੀ ਚੀਜ਼ ਮੈਂ ਪ੍ਰੀਤ ਤੇ ਜਸ਼ਨ ਨੂੰ ਕਹਿਣੀ ਹੁੰਦੀ ਹਾਂ ਵੀ ਝੁਕਣਾ ਨਹੀਂ ਚਾਹੀਦਾ, ਜੁਰਮ ਦੇ ਅੱਗੇ ਨਹੀਂ ਝੁਕਣਾ ਚਾਹੀਦਾ, ਝੂਠ ਅੱਗੇ ਨਹੀਂ ਝੁਕਣਾ ਚਾਹੀਦਾ, ਸੱਚ ਦਾ ਸਾਥ ਦੇਣਾ ਚਾਹੀਦਾ। ਇੰਨੀ ਕੁ ਚਲੋ ਗੱਲਬਾਤ ਆਪਾਂ ਤੁਹਾਡੇ ਨਾਲ ਸ਼ੇਅਰ ਕਰਤੀ। ਤੇ ਬਾਕੀ ਬਲੌਗ ਦਾ ਜੀ ਹੁਣ ਕੰਮ ਹੈ ਹਨਾ, ਇਹ ਤਾਂ ਬਣਾਉਣਾ ਹੀ ਪਊਗਾ। ਤੇ ਚਲੋ ਮੈਂ ਕਿਹਾ ਸਟਾਰਟਿੰਗ ਕਰ ਦਿੰਦੇ ਆ ਬਲੌਗ ਦੀ ਹਨਾ ਆਪਾਂ, ਤੇ ਨਾਲ ਦੀ ਨਾਲ ਸ਼ਾਰਟ ਹੋਰ ਲਾ ਦਾਂਗੇ। ਚਲੋ ਜੀ ਫੇਰ ਮਿਲਦੇ। ਲੋ ਜੀ, ਆਪਾਂ ਸਬਜ਼ੀ ਚੀਰਦੇ ਆਂ ਤੇ ਸਬਜ਼ੀ ਆਪਾਂ ਬਣਾਉਣੇ ਗਾਜਰਾਂ ਮਟਰ। ਤੇ ਪ੍ਰੀਤ ਤਾਂ ਹਜੇ ਆਈ ਨਹੀਂ ਟਿਊਸ਼ਨੋਂ, ਜਸ਼ਨ ਆ ਗਿਆ। ਤੇ ਬੀਬੀ ਆਪਣੇ ਘਰੇ ਹੈ ਨਹੀਂ, ਤੁਸੀਂ ਆਖੋਗੇ ਬੀਬੀ ਨਹੀਂ ਦਿਖਦੀ। ਤੁਹਾਨੂੰ ਦੱਸਿਆ ਨਾ ਵੀਡੀਓ 'ਚ ਅੱਗੇ ਮੈਂ ਸ਼ਾਰਟ 'ਚ ਵੀ ਆਪਣੇ ਹਨਾ ਇੱਥੇ ਪੰਡਤਾਂ ਦੇ ਵਿਚਾਰੀ ਕੁੜੀ ਮੁੱਕ ਗਈ ਤੇ ਬੀਬੀ ਨਾ ਮਤਲਬ ਉਹਨਾਂ ਦੇ ਘਰੇ ਗਈ ਹੋਈ ਹੈ। ਤੇ ਬੀਬੀ ਕਹਿੰਦੀ ਵੀ ਚੰਗੇ ਵਕਤ 'ਚ ਤਾਂ ਭਾਵੇਂ ਬੰਦਾ ਖੜੇ ਨਾ ਖੜੇ ਕਿਸੇ ਨਾਲ, ਮਾੜੇ ਟਾਈਮ 'ਚ ਜ਼ਰੂਰ ਖੜਨਾ ਚਾਹੀਦਾ। ਤੇ ਮੈਂ ਬੀਬੀ ਨੂੰ ਚਾਹ ਪਿਆ ਕੇ ਉਦੋਂ ਅਸੀਂ ਚਾਹ ਬਣਾ ਲਈ ਤਿੰਨਾਂ ਨੇ, ਮੈਂ ਜਸ਼ਨ ਨੇ ਪੀ ਲਈ, ਬੀਬੀ ਨੇ ਪੀ ਲਈ। ਮੈਂ ਕਿਹਾ ਤੂੰ ਜਾ ਵੜਾ ਬੀਬੀ ਉਹਨਾਂ ਦੇ ਘਰੇ, ਤੇ ਬੀਬੀ ਉਹਨਾਂ ਦੇ ਘਰੇ ਗਈ ਹੈ। ਸਬਜ਼ੀ ਪੁੱਛ ਕੇ ਪੱਕੀ ਗਈ ਹੈ, ਮੈਨੂੰ ਕਹਿੰਦੀ ਕਾਹਦੀ ਬਣਾਏਗੀ? ਮੈਂ ਕਿਹਾ ਗਾਜਰਾਂ ਮਟਰ ਬਣਾ ਲਾਂਗੇ। ਮੈਂ ਕਿਹਾ ਸਬਜ਼ੀ ਤਾਂ ਪਈ ਆ ਆਪਣੇ ਕੋਲੇ, ਤੇ ਮੈਂ ਕਿਹਾ ਬਹਿ ਜਾ ਚੱਲ 2 ਘੰਟੇ। ਤੇ ਕੋਲੇ ਕੋਲੇ ਘਰ ਹੈ ਜੀ, ਹੋ ਹੀ ਜਾਂਦਾ ਹਨਾ ਇੰਨਾ ਕੁ ਤਾਂ, ਲੰਘਦੇ ਟੱਪਦੇ ਆ, ਵਧੀਆ ਬੁਲਾਉਂਦੇ ਆ ਵਿਚਾਰੇ, ਵਧੀਆ ਸੁਭਾਅ ਦੇ, ਬਹੁਤ ਵਧੀਆ ਨੇ ਵਿਚਾਰੇ। ਤੇ ਐ ਨਹੀਂ ਪਤਾ ਲੱਗਦਾ ਹਨਾ ਵਾਹਿਗੁਰੂ ਕਦੋਂ ਵਕਤ ਪਾ ਦਿੰਦਾ। ਤੇ ਬਸ ਧੀਆਂ ਦੇ ਲਿਖੇ ਤੋਂ ਡਰ ਲੱਗਦਾ ਹੈਗਾ, ਹੋਰ ਧੀਆਂ ਕਿਹੜਾ ਵਿਚਾਰੀਆਂ ਕੋਈ ਰਾਤ ਨੂੰ ਉੱਠ ਕੇ ਖਾਂਦੀਆਂ ਨੇ। ਤੇ ਬਸ ਇਹਨਾਂ ਦਾ ਕਹਿੰਦੇ ਹੁੰਦੇ ਵਾਹਿਗੁਰੂ ਵਧੀਆ ਲਿਖਦੇ ਹਨਾ, ਕਿਸਮਤ ਇਹਨਾਂ ਦੀ ਵਧੀਆ ਹੋਵੇ। ਤੇ ਬਸ ਆਈਂ ਹੈ ਜੀ। ਹੁਣ ਮੈਂ ਕਿਹਾ ਚੀਰ ਲੈਣੀ ਸਬਜ਼ੀ, ਚੱਲ ਫਿਰ ਕੱਪੜਿਆਂ ਤੈਅ ਲਾਉਂਗੀ, ਤੈਅ ਲਾਉਣ ਵਾਲੀ ਪਈ ਹੈ ਹਜੇ। ਸਵੇਰੇ ਫਿਰ ਅਸੀਂ ਪਾਠ ਦੇ ਭੋਗ ਤੋਂ ਆ ਕੇ ਸਵੇਰੇ ਨਾ ਮਤਲਬ ਮੋਟਾ ਮੋਟਾ ਕੰਮ ਕਰ ਗਈ ਸੀਗੀ ਮੈਂ, ਜਿਵੇਂ ਕੱਪੜੇ ਮਸ਼ੀਨ 'ਚ ਪਾ ਗਈ ਸੀਗੀ, ਬਰਤਨ ਵਗੈਰਾ ਦੁੱਧ ਵਾਲੇ ਚਾਹ ਵਾਲੇ ਭਾਂਡੇ ਚੱਕ ਗਈ ਸੀ, ਤੇ ਪ੍ਰੀਤ ਜਸ਼ਨ ਨੂੰ ਸਕੂਲ ਤੋਰ ਕੇ ਤੇ ਫਿਰ ਅਸੀਂ ਬਸ ਇਹ ਤੋਂ ਬਾਅਦ ਮੈਂ ਤੇ ਬੀਬੀ ਨਹਾ ਲਈਆਂ ਸੀ। ਤੇ ਕਿਉਂਕਿ 9:30 ਦਾ ਟਾਈਮ ਦਿੱਤਾ ਸੀਗਾ ਉਹਨਾਂ ਨੇ, ਤੇ ਫਿਰ ਅਸੀਂ ਨਾ ਮਤਲਬ ਕੱਪੜੇ ਨਹੀਂ ਧੋਤੇ ਸੀਗੇ ਤੇ ਮੈਂ ਮਸ਼ੀਨ 'ਚ ਵੈਸੇ ਧੋਣ ਵਾਸਤੇ ਪਾ ਗਈ ਸੀਗੀ, ਤੇ ਮੈਂ ਕਿਹਾ ਵੀ ਆ ਕੇ ਝੱਲ ਦੂੰਗੀ ਮੈਂ। ਫਿਰ ਆ ਕੇ ਕੱਪੜੇ ਧੋਤੇ, ਆ ਕੇ ਸਾਰੇ ਝਾੜੂ ਕੱਢਿਆ ਤੇ ਪੋਚੇ ਅੱਜ ਲੱਗੇ ਨਹੀਂ ਮੈਥੋਂ, ਤੇ ਪੋਚੇ ਮੈਂ ਲਾਏ ਨਹੀਂ। ਮੈਂ ਕਿਹਾ ਚੱਲ ਕੱਲ੍ਹ ਨੂੰ ਲਾ ਦਾਂਗੇ, ਕੱਲ੍ਹ ਨੂੰ ਘਰੇ ਹੀ ਆਪਾਂ। ਤੇ ਬਸ ਆਹੀ ਜੀ ਗੱਲਬਾਤ ਹੈ। ਤੇ ਹੁਣ ਮੈਂ ਕਿਹਾ ਬਣਾ ਲਈਏ ਸਬਜ਼ੀ, ਠੰਡ ਹੋ ਜਾਂਦੀ ਹੈ, ਹਵਾ ਚੱਲਦੀ ਹੈ ਹੁਣ ਤਾਂ।
ਮੰਮੀ, ਆ ਬੀਜ ਜਦੀ ਦੇ ਥੱਲੇ ਡਿੱਗਿਆ ਪਿਆ।
ਆਹ
ਦੋ ਪਏ ਆ, ਇੱਕ ਤੇ ਸਲਵਾਰ ਥੱਲੇ।
ਹੁਣ ਨਾ ਉਹ ਹੁੰਦੀ ਹਵਾ ਚੱਲਦੀ ਹੈ, ਠੰਡ ਬਹੁਤ ਜ਼ਿਆਦਾ ਹੋਈ ਪਈ ਹੈ। ਤੇ ਪ੍ਰੀਤ ਆਪਣੀ ਹੁਣ 5 ਕੁ ਵਜੇ ਆਊਗੀ, ਉਹ ਆ ਕੇ ਰੋਟੀ ਖਾਊਗੀ ਮੈਨੂੰ ਲੱਗਦਾ, ਜਾਂ ਫਿਰ ਸ਼ਾਮ ਵਾਲੀ ਖਾਊਗੀ, ਕੁਛ ਕਹਿ ਨਹੀਂ ਸਕਦੇ। ਵੈਸੇ ਤਾਂ ਪਿੰਨੀਆਂ ਲੈ ਗਈ ਸੀਗੀ ਪ੍ਰੀਤ, ਦੋ ਪਿੰਨੀਆਂ ਪ੍ਰੀਤ ਲੈ ਗਈ ਸੀ, ਦੋ ਜਸ਼ਨਾ ਲੈ ਗਿਆ ਸੀਗਾ, ਤੇ ਪਿੰਨੀਆਂ ਖਾ ਲਈਆਂ ਹੋਣਗੀਆਂ ਉਹਨੇ। ਤੇ ਜਸ਼ਨ ਆਪਣਾ ਕੈਮਰਾਮੈਨ, ਇਹ ਤਾਂ ਬੋਲਦਾ ਹੀ ਨਹੀਂ ਹੋਣਾ। ਅੱਜ ਇਹਦਾ ਕੜਾ ਫੜ ਕੇ ਲਿਆਉਣਾ ਸੀਗਾ ਤੇ ਉਹ ਹਜੇ ਬਣਾਇਆ ਨਹੀਂ ਉਹਨਾਂ ਨੇ। ਜਸ਼ਨ ਅਸੀਂ ਪਤਾ ਕਰਿਆ, ਉਹ ਕਹਿੰਦੇ ਵੀ ਹਜੇ ਆਇਆ ਨਹੀਂ ਬਣ ਕੇ। ਦੇਖਦੇ ਹਾਂ, ਨਹੀਂ ਕਿ ਤਾਂ ਕੱਲ੍ਹ ਨੂੰ ਤਾਂ ਫਿਰ ਲਈ ਆਵਾਂਗੇ। ਮੈਨੂੰ ਆਏਂ ਆ ਨਾ ਵੀ ਕੜਾ ਚਲੋ ਜਿਹੜੀ ਚੀਜ਼ ਬਣਾਈ ਹੈ ਉਹਦੇ 'ਤੇ ਵੀ ਜਿਹੜੇ ਪੈਸੇ ਆਪਣੀ ਪੇਮੈਂਟ ਚਲੋ ਆ ਰਹੀ ਹੈ ਜਾਂ ਆਈ ਹੈ, ਵੀ ਉਹ ਆਪਾਂ ਕਿਸੇ ਵਧੀਆ ਚੀਜ਼ 'ਤੇ ਲਾ ਦੇਈਏ ਹੈ ਨਾ। ਅਤੇ ਮੈਨੂੰ ਐਂ ਵੀ ਸਾਰੇ ਪੈਸੇ ਚਾਹ ਗੁੜ 'ਤੇ ਭਾਵੇਂ ਦੀ ਕਿੰਨੇ ਮਰਜ਼ੀ ਲਾਈ ਜਾਓ, ਪੂਰੇ ਹੀ ਨਹੀਂ ਆਉਂਦੇ ਹੈ ਨਾ। ਅਤੇ ਜੇ ਥੋੜ੍ਹਾ ਜਿਹਾ ਸਰਫੇ ਨਾਲ ਚੱਲਦੇ ਹਾਂ ਆਪਾਂ, ਫਿਰ ਆਪਾਂ ਨੂੰ ਸਰ ਵੀ ਜਾਂਦਾ ਹੈ ਨਾ। ਅਤੇ ਮੈਨੂੰ ਐਂ ਹੈ ਵੀ ਮੈਂ ਪਹਿਲਾਂ 'ਚ ਜਸ਼ਨ ਦਾ ਕੜਾ ਬਣਵਾ ਦਾਂ, ਮਗਰੋਂ ਚਾਹੇ ਹੈ ਨਾ ਆਪਦੇ ਵਰਤਣ ਨੂੰ ਭਾਵੇਂ ਥੋੜ੍ਹੇ ਰਹਿ ਜਾਣ, ਕੋਈ ਗੱਲ ਨਹੀਂ, ਅਤੇ ਚੀਜ਼ ਬਣ ਜੇ ਹੈ ਨਾ ਜਵਾਕੜੀ ਦੀ, ਕੋਈ ਅਰਥ ਲੱਗ ਜੇ ਪੇਮੈਂਟ। ਅਤੇ ਚਲੋ ਦੇਖਦੇ ਕੀ ਬਣਦਾ ਅੱਗੇ ਦੀ ਅੱਗੇ। ਅਤੇ ਕੁਛ ਤਾਂ ਐਂ ਮਨ ਨੂੰ ਉਦਾਸੀ ਜਿਹੀ ਹੋਈ ਪਈ ਆ ਹੈ ਨਾ, ਵੀ ਜੇ ਕੜਾ ਵੀ ਬਣਾ ਲਿਆਂਦਾ ਤਾਂ ਕਿਵੇਂ ਹੈ ਨਾ, ਕਿਵੇਂ ਬਲੌਗ ਬਣਾਉਂਗੇ ਨਾ, ਬਣਾਵਾਂਗੇ। ਵੀ ਤੁਸੀਂ ਵੀ ਸਾਰੇ ਭੈਣ ਭਰਾ ਇਹੀ ਸੋਚੋਗੇ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਹੈ, ਵੀ ਇਹਨੂੰ ਕੜੇ ਬਣਾਉਣ ਦੀ ਹੋਈ ਪਈ ਆ ਕੁੜੀਆਂ ਵਾਸਤੇ। ਪਰ ਐਂ ਹੁੰਦਾ ਨਾ ਵੀ ਮੈਂ ਵੀ ਆਪਦੀ ਜਗ੍ਹਾ 'ਤੇ ਸਹੀ ਹੈ, ਕਿਉਂਕਿ ਮੈਨੂੰ ਐਂ ਹੁੰਦਾ ਮੇਰੇ ਪੈਸੇ ਜਿਹੜੀ ਪੇਮੈਂਟ ਹੈ ਖਰਾਬ ਨਾ ਹੋਵੇ, ਵੀ ਚੱਲ ਜਵਾਕੜੀਆਂ ਵਾਸਤੇ ਹੈ ਨਾ, ਧੀਆਂ, ਅਤੇ ਵੀ ਜਿਹੜੀ ਚੀਜ਼ ਮੰਗੀ ਹੈ ਚੱਲ ਮੈਂ ਕਰਾ ਕੇ ਦੇ ਦਾਂ। ਰਿਸਪੈਕਟ ਆਪਣੇ ਦਿਲ 'ਚ ਹੈ ਨਾ, ਸ਼ਹੀਦੀ ਜਿਹੜੇ ਵੀ ਦਿਹਾੜੇ ਚੱਲ ਰਹੇ ਆ, ਦਿਲ ਤੋਂ ਰਿਸਪੈਕਟ ਆਪਾਂ ਨੂੰ ਹੈ ਨਾ, ਕੁਰਬਾਨੀਆਂ ਕਰੀਆਂ ਉਹਨਾਂ ਨੇ, ਅਤੇ ਸਿਰ ਝੁਕਦਾ ਆਪਣਾ ਉਹਨਾਂ ਦੇ ਅੱਗੇ, ਹਮੇਸ਼ਾ ਝੁਕਦਾ ਰਹੂਗਾ ਗੁਰੂਆਂ ਦੇ ਅੱਗੇ।
ਅੱਡੀ ਚ ਚੱਲੇਗੀ।
ਅਤੇ ਵੈਸੇ ਤਾਂ ਮੈਂ ਜਦੋਂ ਮੇਰੀ ਪੇਮੈਂਟ ਆਉਂਦੀ ਹੁੰਦੀ ਹੈ, ਪਹਿਲਾਂ ਮੈਂ ਗੁਰਦੁਆਰਾ ਸਾਹਿਬ ਹੀ ਜਾ ਕੇ ਆਉਣੀ ਹੁੰਦੀ ਹਾਂ। ਲਓ ਜੀ, ਟਾਈਮ 5:30 ਦਾ ਹੋਇਆ ਪਿਆ ਤੇ ਬੀਬੀ ਤਾਂ ਆਪਣੀ ਹਜੇ ਵੀ ਨਹੀਂ ਆਈ, ਤੇ ਸੰਸਕਾਰ ਤੇ ਗਈ ਹੈ ਬੀਬੀ, ਤੁਹਾਨੂੰ ਪਤਾ ਹੈ ਨਾ। ਮੈਨੂੰ ਤਾਂ ਐਂ ਸੀ, ਮੈਂ ਕਿਹਾ ਚਲੋ ਬੀਬੀ ਨੇ ਸ਼ਾਟ ਲੈ ਲਾਂਗੇ ਇੱਕ ਅੱਧਾ ਹਨਾ, ਤੇ ਤੁਹਾਨੂੰ ਪਤਾ ਹੈ ਨਾਲ ਜਾ ਵੜੀ ਮੈਨੂੰ ਲੱਗਦਾ ਬੀਬੀ ਸੰਸਕਾਰ ਤੇ। ਤੇ ਰੋਟੀ ਦਾ ਵੀ ਟਾਈਮ ਹੋਇਆ ਪਿਆ, ਠੰਡੀਆਂ ਹੋ ਜਾਣਗੀਆਂ, ਮੁੜ ਕੇ ਆਖ ਦਿੰਦੀ ਮੈਥੋਂ ਚੱਬੀਆਂ ਨਹੀਂ ਜਾਂਦੀਆਂ। ਤੇ ਆਪਾਂ ਲੱਗ ਰਹੇ ਹਾਂ ਜੀ ਰੋਟੀ ਤੇ ਸਬਜ਼ੀ। ਆਪਾਂ ਹਨਾ ਵੀਡੀਓ ਨਹੀਂ ਬਣੀ ਸਬਜ਼ੀ ਦੀ, ਇੱਕ ਤਾਂ ਮੇਰੀ ਸਹੇਲੀ ਦਾ ਫੋਨ ਆ ਗਿਆ ਸੀਗਾ ਤੇ ਉਹਦੇ ਨਾਲ ਗੱਲ ਕਰਨ ਲੱਗ ਗਈ ਮੈਂ। ਤੇ ਸਬਜ਼ੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਆਪਾਂ ਸਬਜ਼ੀ ਬਣਾਈ ਹੈ ਗਾਜਰਾਂ ਮਟਰ, ਤੁਹਾਨੂੰ ਪਤਾ ਮੈਂ ਚੀਰੀ ਜਾਂਦੀ ਸੀ। ਸੁਕਾ ਕੇ ਨਾ ਗਾਜਰਾਂ ਮਟਰ ਵਿੱਚ ਦੁੱਧ ਪਾਤਾ, ਦੁੱਧ ਪਾ ਕੇ ਥੋੜਾ ਜਿਹਾ ਪਾਤਾ ਸੇਕ, ਕਾੜਤੀ ਜਮਾ, ਤੇ ਬਹੁਤ ਵਧੀਆ ਬਣੀ। ਤੇ ਇੱਕ ਪ੍ਰੀਤ ਦੀ ਸਹੇਲੀ ਆ ਰਹੀ ਸੀਗੀ, ਫਿਰ ਇਹ ਗੱਲਾਂ ਮਾਰੀ ਗਈਆਂ, ਮੈਂ ਵੀ ਗੱਲਾਂ ਜਿਹੀਆਂ ਸੁਣੀ ਗਈ ਇਹਨਾਂ ਦਾ। ਤੇ ਕੈਮਰਾਮੈਨ ਆਪਣਾ ਕੌਣ ਆ ਭਾਈ? ਸਾਰੇ ਜਣੇ ਦੱਸੋ ਕਮੈਂਟ ਕਰਕੇ ਵੀ ਜਿਹੜਾ ਕੈਮਰਾਮੈਨ ਹੈ ਕੌਣ ਹੋ ਸਕਦਾ, ਛੋਟੇ ਮੀਆਂ ਹੈ ਕਿ ਬੜੇ ਮੀਆਂ ਹੈ? ਆਜੋ ਜੀ ਸਾਰੇ ਭੈਣ ਭਰਾ, ਰੋਟੀ ਖਾ ਲਓ। ਬਸ ਨਾ ਪਤਾ ਹੀ ਨਹੀਂ ਦਿਨ, ਸਹੀ ਗੱਲ ਹੈ ਨਾ ਵੀ ਜਿਹੜੇ ਪੋਹ ਦੇ ਦਿਨ ਹੁੰਦੇ ਨੇ ਹੋਰ ਹੀ ਦਿਨ ਹੁੰਦੇ ਆ, ਨਾ ਤਾਂ ਘਰੇ ਜੀ ਜਿਹਾ ਲੱਗਦਾ ਹਨਾ, ਭੋਰਾ ਭੋਰਾ ਛੋਟੇ ਛੋਟੇ ਦਿਨ ਹੋ ਗਏ। ਤੇ ਕੁਛ ਸਾਡੇ ਹੁਣ ਆਹ ਗੁਆਂਢ ਚ ਆ ਹਨਾ ਮਰਗ ਹੋਣ ਕਰਕੇ, ਕੁਛ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਆ, ਵੀ ਜਮਾਂ ਹੀ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਹੋ ਰਿਹਾ, ਦਿਨ ਕਿਵੇਂ ਗੁੰਮ ਸੁੰਮ ਜਿਹੇ ਹੋਏ ਪਏ ਜਮਾਂ। ਤੇ ਬਸ ਉਧਰ ਵੀ ਜਾਣਾ ਜ਼ਰੂਰੀ ਸੀ ਨਾ ਪਾਠ ਤੇ, ਤੁਹਾਨੂੰ ਦੱਸਿਆ ਸੀ ਵੀ ਪਾਠ ਤੇ ਗਏ ਹਾਂ ਅਸੀਂ। ਪਰ ਜਦੋਂ ਅਗਲਾ ਇੱਜ਼ਤ ਮਾਣ ਨਾਲ ਕਹਿੰਦਾ ਵੀ ਜਾਣਾ ਤਾਂ ਪੈਂਦਾ, ਫਿਰ ਮੈਂ ਤੇ ਬੀਬੀ ਜਾ ਵੜੇ ਸੀਗੇ ਹਨਾ। ਪਰ ਫਿਰ ਵੀ ਪਤਾ ਨਹੀਂ ਕਿਹੋ ਜਿਹੇ ਦਿਨ ਹੋਏ ਪਏ ਆ। ਤੇ ਹੁਣ ਰੋਟੀਆਂ ਪਕਾਈ ਜਾਂਦੇ ਆ। ਪ੍ਰੀਤ ਕਹਿੰਦੀ ਮੰਮੀ ਮੈਨੂੰ ਭੁੱਖ ਲੱਗੀ ਹੈ, ਤੇ ਬਸ ਇਹਨੂੰ ਕਹਿਣੀ ਆ ਮੈਂ ਰੋਟੀ ਖਾ ਲਵਾਂ ਨਾਲ ਦੀ ਨਾਲ। ਤੇ ਅੱਜ ਅਸੀਂ ਸੱਚ ਇੱਕ ਗੱਲ ਹੋਰ ਸੁਣਾਵਾਂ, ਪਾਠ ਤੇ ਗਏ ਅਸੀਂ ਅੱਜ, ਤੇ ਦੁੱਧ ਭਾਈ ਦੁੱਧ ਹੀ ਟੱਪ ਗਿਆ ਮਗਰੋਂ। ਫਿਰ ਅੱਜ ਸਾਡੇ ਕੋਲ ਕਿਲੋ ਦੁੱਧ ਸੀ, ਕਿਲੋ ਦੁੱਧ 'ਚ ਚਾਹ ਨੂੰ ਰੱਖ ਲਿਆ, ਉਹ ਸਬਜ਼ੀ 'ਚ ਪਾਤਾ, ਤੜਕੇ ਵਾਲੀ ਚਾਹ ਨੂੰ ਰੱਖ ਲਿਆ, ਸਬਜ਼ੀ 'ਚ ਪਾਤਾ। ਹੁਣ ਦੁੱਧ ਪੀਣ ਨੂੰ ਹੈ ਨਹੀਂ ਅੱਜ, ਤੇ ਜੱਕ ਜੀ ਨਹੀਂ ਆਉਣੀ, ਹੁਣ ਤਾਂ ਸੁਭਾਅ ਜਿਹਾ ਪੈ ਰਿਹਾ ਦੁੱਧ ਪੀਣ ਦਾ। ਤੇ ਤਾਂ ਕਰਕੇ ਅੱਜ ਦੁੱਧ ਵਾਲਾ ਕੰਮ ਵੀ ਹੈ ਨਹੀਂ ਸੀਗਾ, ਇੰਨਾ ਗਰਮ ਨਹੀਂ ਕਰਿਆ ਦੁੱਧ। ਹਜੇ ਸੂਟ ਚੇਂਜ ਕਰਨਾ ਮੈਂ। ਮੈਂ ਤਾਂ ਨਾ ਆਹ ਸੂਟ ਮੈਨੂੰ ਐਂ ਹੁੰਦਾ ਵੀ ਮੈਂ ਰਾਤ ਨੂੰ ਪਾ ਕੇ ਨਾ ਪਵਾਂ, ਜੇ ਰਾਤ ਨੂੰ ਪਾ ਕੇ ਪੈ ਗਈ ਨਾਲ ਦੀ ਨਾਲ ਬੁਰਾ ਆ ਜਾਊਗਾ। ਚਲੋ ਹਨਾ ਮਾੜਾ ਮੋਟਾ ਕੋਈ ਐ ਮੂੰਹ ਮੱਥੇ ਲੱਗਦੇ ਆ, ਕਿਤੇ ਜਾਣਾ ਕਰਨਾ ਪਾਇਆ ਜਾਂਦਾ, ਮੋਟੇ ਸੂਟ ਹੀ ਸੋਹਣੇ ਲੱਗਦੇ ਇੱਥੇ ਜੇ ਨਾ ਠੰਡ 'ਚ। ਤੇ ਹੁਣ ਬਦਲ ਕੇ ਪਾਉਂਗੀ ਸੂਟ ਮੈਂ, ਹੋਰ ਸੂਟ ਪਾਉਂਗੀ ਪੁਰਾਣਾ।
ਰਾਤ ਮੇਰੇ ਵੀ ਦਰਦ ਹੋਈ ਹੈ, ਮੈਂ ਕਿਹਾ ਖੁਰਚਣਾ ਮਾਰੀ ਗਈ ਉਹਦੇ ਨਾਲ ਹੋ ਗਿਆ।
ਹਾਂ ਹਾਂ, ਲਓ ਜੀ, ਬੀਬੀ ਆਪਣੀ ਆ ਗਈ, ਰੋਟੀ ਖਾਈ ਜਾਂਦੀ ਹੈ ਤੇ ਅਸੀਂ ਖਾ ਲਈ ਰੋਟੀ। ਜਸ਼ਨ ਨੇ ਨਹੀਂ ਖਾਧੀ ਰੋਟੀ, ਕਹਿੰਦੀ ਮੇਰੇ ਸਬਜ਼ੀ ਨਹੀਂ ਪਸੰਦ। ਤੇ ਮੈਂ ਤੇ ਪ੍ਰੀਤ ਨੇ ਖਾ ਲਈ ਰੋਟੀ। ਬੀਬੀ ਹੁਣ ਆਈ ਹੈ ਸੰਸਕਾਰ ਤੋਂ, ਤੇ ਮੰਮੀ ਵੀ ਗਈ ਸੀ, ਦੋਨੇ ਗਈਆਂ ਸੀਗੀਆਂ। ਤੇ ਬਸ ਐਂ ਹਨਾ ਯਕੀਨ ਜਿਹਾ ਨਹੀਂ ਹੁੰਦਾ ਵੀ ਸੁਣ ਕੇ ਹਨਾ ਵੀ ਆਪਣੀਆਂ ਉਮਰਾਂ ਦਾ ਕੋਈ ਪਤਾ ਨਹੀਂ ਕਦੋਂ ਕੀ ਹੋ ਜਾਣਾ। ਤੇ ਮੈਂ ਤਾਂ ਇੰਨੀ ਕੁ ਸਲਾਹ ਦੇਵਾਂਗੀ ਸਾਰਿਆਂ ਨੂੰ ਵੀ ਹਨਾ ਹੱਸਦੇ ਵਸਦੇ ਤੇ ਵਧੀਆ ਖੁਸ਼ ਰਹਿਣਾ ਚਾਹੀਦਾ ਬੰਦੇ ਨੂੰ। ਤੇ ਕਹਿੰਦੇ ਹੁੰਦੇ ਆ ਉਹ ਬੱਚੇ ਨੂੰ ਮਾਂ ਨਹੀਂ ਮਿਲਣੀ ਹਨਾ, 13 ਸਾਲ ਦਾ ਬੱਚਾ ਸੀ ਜਿਹੜਾ, ਉਹਨੂੰ ਮਾਂ ਕਦੇ ਨਹੀਂ ਮਿਲਣੀ। ਤੇ ਬਾਕੀ ਇੱਕ ਚੀਜ਼ ਐਂ ਹੁੰਦੀ ਆ ਨਾ ਵੀ ਮਾਂ ਪਿਓ ਤੋਂ ਪਹਿਲਾਂ ਧੀਆਂ ਪੁੱਤਾਂ ਨੇ ਤੁਰ ਜਾਣਾ, ਇਹ ਦੁੱਖ ਬਹੁਤ ਵੱਡਾ ਹੁੰਦਾ ਹੈ। ਤੇ ਕਿਉਂ ਮਾਂ ਪਿਓ ਪਾਲਦੇ ਆ ਬੱਚਿਆਂ ਨੂੰ ਹਨਾ, ਪੜ੍ਹਾਉਂਦੇ ਆ, ਲਿਖਾਉਂਦੇ, ਗੱਭਰੂ ਕਰਦੇ ਆ, ਵਿਆਹੁੰਦੇ ਆ, ਤੇ ਫਿਰ ਕੋਈ ਵਾਹਿਗੁਰੂ ਵੱਲੋਂ ਇਹੋ ਜਿਹੀ ਹਨਾ ਮੰਦਭਾਗੀ ਖਬਰ ਹੋ ਜਾਂਦੀ ਹੈ ਵੀ ਮਾਂ ਪਿਓ ਦੇ ਹੱਥਾਂ ਦੇ ਵਿੱਚ ਵੀ ਧੀਆਂ ਪੁੱਤਾਂ ਦਾ ਸੰਸਕਾਰ ਹੋ ਜਾਂਦਾ, ਅੱਖਾਂ ਦੇ ਸਾਹਮਣੇ ਹੋ ਜਾਂਦਾ। ਤੇ ਇਹ ਚੀਜ਼ ਹਨਾ ਦੇਖ ਕੇ ਦੁੱਖ ਬਹੁਤ ਹੁੰਦਾ ਹੈਗਾ। ਤੇ ਇੱਥੇ ਤਾਂ ਬਸ ਆਈਂ ਹੈ ਵੀ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੀ ਹਨਾ, ਵੀ ਇਹੋ ਜਿਹਾ ਨਾ ਕਦੇ ਵੀ ਭਾਣਾ ਵਰਤੇ ਹਨਾ। ਵੀ ਤੁਸੀਂ ਥੋੜ੍ਹਾ ਜਿਹਾ ਕਹਿੰਦੇ ਆ ਵਾਹਿਗੁਰੂ ਨੂੰ ਵੀ ਥੋੜ੍ਹਾ ਜਿਹਾ ਰਹਿਮ ਕਰੋ ਦੁਨੀਆ 'ਤੇ ਹਨਾ, ਵੀ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨਾ ਹੋਣ। ਤੇ ਦੇਖ ਕੇ ਸੁਣ ਕੇ ਬਹੁਤ ਦੁੱਖ ਹੋਇਆ। ਤੇ ਸਾਰੇ ਆ ਗਲੀ ਗਵਾਂਢ ਦੇ ਕਹਿੰਦੇ ਹੁੰਦੇ ਆ ਚੁੱਲ੍ਹਿਆਂ 'ਚ ਕਿਸੇ ਨੇ ਅੱਗ ਨਹੀਂ ਪਾਈ, ਇੱਕ ਕਹਿਣ ਦੀ ਭਾਵ ਇਹ ਹੁੰਦਾ ਹੈ ਨਾ ਵੀ ਸਾਰੇ ਬਹੁਤ ਇਹ ਚੀਜ਼ ਤੋਂ ਦੁੱਖ ਬਣਾ ਰਹੇ ਆ ਚੀਜ਼ ਦਾ, ਕਿਉਂਕਿ ਉਹਦੀ ਵਿਚਾਰੀ ਦੀ ਉਮਰ ਹੋਣੀ ਹੈ ਮੈਨੂੰ ਲੱਗਦਾ 35 ਲਾ ਲਓ ਤੇ ਜਾਂ ਤੁਸੀਂ 36 37 ਲਾ ਲਓ, ਇੱਥੇ ਕੋਈ ਜ਼ਿਆਦਾ ਉਮਰ ਨਹੀਂ ਹੁੰਦੀ ਬੰਦੇ ਦੀ। ਤੇ ਇੰਨੀ ਕੁ ਉਮਰ 'ਚ ਹਨਾ ਵੀ ਵਿਚਾਰੀ ਨੇ ਦੁਨੀਆ ਨੂੰ ਅਲਵਿਦਾ ਕਹਿਤਾ। ਦੇਖੋ ਕੀ ਵਾਹਿਗੁਰੂ ਨੂੰ ਪਤਾ ਹੈ ਨਾ ਵੀ ਉਹਦੇ ਦਿਲ 'ਚ ਕੀ ਆਇਆ, ਕਿਵੇਂ ਉਹਦੀ ਡੈਥ ਹੋਈ ਹੈ, ਕੋਈ ਹਜੇ ਪਤਾ ਨਹੀਂ ਲੱਗਿਆ ਇਸ ਗੱਲ ਦਾ। ਤੇ ਆਪਾਂ ਕੁਛ ਨਹੀਂ ਕਹਿੰਦੇ ਇਸ ਮੁੱਦੇ 'ਤੇ ਹਨਾ, ਵੀ ਆਪਾਂ ਚਲੋ ਆਪਾਂ ਤਾਂ ਕਹਿੰਦੇ ਹੁੰਦੇ ਆ ਵੀ ਵਾਹਿਗੁਰੂ ਚਲੋ ਵਿਚਾਰੀ ਦੀ ਡੈਥ ਹੋ ਗਈ, ਚਰਨਾਂ 'ਚ ਹਨਾ ਨਿਵਾਸ ਬਖਸ਼ੋ ਤੇ ਆਪਣਾ ਕੀ ਕਹਿੰਦੇ ਹੁੰਦੇ ਆ ਵੀ ਉਹਦੀ ਰੂਹ ਨੂੰ ਸ਼ਾਂਤੀ ਮਿਲੇ। ਆਪਾਂ ਤਾਂ ਆਪਦੇ ਵੱਲੋਂ ਇੰਨੀ ਗੱਲ ਹੀ ਕਹਿ ਸਕਦੇ ਹਾਂ। ਤੇ ਬਸ ਮਨ ਬਹੁਤ ਦੁਖੀ ਹੈ ਜੀ, ਕੁਛ ਕਹਿ ਨਹੀਂ ਸਕਦੇ, ਨਾ ਕੋਈ ਬਲੌਗ ਬਣਾਉਣ ਨੂੰ ਜੀ ਕਰਦਾ। ਚਲੋ ਜਿੰਨਾ ਵੀ ਬਲੌਗ ਬਣਿਆ ਹਨਾ, ਆਪਾਂ ਅੱਜ ਓਨਾ ਕੁ ਅਪਲੋਡ ਕਰ ਦਿੰਦੇ ਹਾਂ। ਤੇ ਬਾਕੀ ਜੀ ਜਿਹੜੀ ਆਪਾਂ ਪਿੰਨੀਆਂ ਵਾਲੀ ਵੀਡੀਓ ਬਣਾਈ ਸੀ, ਉਹ 'ਤੇ ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ ਤੇ ਵਧੀਆ ਚੱਲ ਰਹੀ ਉਹ ਵੀਡੀਓ, ਤੇ ਪਲੀਜ਼ ਦੱਬ ਕੇ ਸਪੋਰਟ ਕਰ ਦਿਓ ਆਪਣੇ ਚੈਨਲ ਨਾਲ, ਕਿਉਂਕਿ ਆਪਾਂ ਹਨਾ ਜਸ਼ਨ ਦਾ ਸੁਪਨਾ ਪੂਰਾ ਕਰਨ ਦੇ ਕਰਨ ਨਾਲ ਪ੍ਰੀਤ ਦਾ ਸੁਪਨਾ ਵੀ ਪੂਰਾ ਕਰਨਾ ਹੈ ਨਾ, ਕਿਉਂਕਿ ਬੱਚਿਆਂ ਨੂੰ ਥੋੜ੍ਹੀ ਜਦੋਂ ਆਪਾਂ ਆਸ ਜਿਹੀ ਦੇ ਦਿੰਦੇ ਹਾਂ ਨਾ ਵੀ ਇਹ ਚੀਜ਼ ਤੁਹਾਨੂੰ ਬਣਾ ਕੇ ਦੇਵਾਂਗੇ, ਬੱਚੇ ਉਸ ਚੀਜ਼ 'ਤੇ ਪੱਕ ਜਾਂਦੇ ਆ। ਤੇ ਬਸ ਜੀ, ਹੋਰ ਇਸ ਮੁੱਦੇ 'ਤੇ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ ਹੈ ਨਾ। ਤੇ ਬਸ ਐਂ ਲੱਗਦਾ ਵੀ ਧੀਆਂ ਦੇ ਲਿਖੇ ਤੋਂ ਡਰ ਲੱਗਦਾ, ਧੀਆਂ ਕਿਹੜਾ ਉੱਠ ਕੇ ਰਾਤ ਨੂੰ ਖਾਂਦੀਆਂ। ਤੇ ਆਪਾਂ ਤਾਂ ਕਹਿੰਦੇ ਵਾਹਿਗੁਰੂ ਹਨਾ, ਐਡਾ ਉਹਨੇ ਮਸਾਂ ਕਿਵੇਂ ਪਤਾ ਨਹੀਂ ਕਿਵੇਂ ਪੁੱਤ ਉਹਨੇ 9 ਮਹੀਨੇ ਢਿੱਡ 'ਚ ਰੱਖਿਆ, ਫਿਰ ਪਾਲਿਆ ਹਨਾ, ਪੜ੍ਹਾਉਂਦੀ ਸੀਗੀ, 13 ਸਾਲ ਦਾ ਹੋ ਗਿਆ ਸੀਗਾ। ਤੇ ਚਲੋ ਉਹ ਤਾਂ ਵਾਹਿਗੁਰੂ ਨੂੰ ਜਿਵੇਂ ਮਨਜ਼ੂਰ ਸੀ ਉਹ ਹੋ ਗਿਆ। ਤੇ ਬਾਕੀ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਛੋਟਾ ਜਿਹਾ ਬਲੌਗ ਫੁੱਲ ਵਾਚ ਕਰ ਲਿਓ ਤੇ ਵੀਡੀਓ ਸੋਹਣੀ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੇ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।